ਅਵੈਧ ਰੂਪ ਨਾਲ E Rickshaw ਚਲਾਉਣ ਵਾਲੇ ਹੋ ਜਾਓ ਸਾਵਧਾਨ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਈ ਰਿਕਸ਼ਿਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਜਿਸ ਨੂੰ ਲੈ ਕੇ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ। ਜਾਮ ਦੀ ਸਮੱਸਿਆ ਇੱਕ ਵੱਡੀ ਸਮੱਸਿਆ ਬਣ ਗਈ ਹੈ E Rickshaw ਨੂੰ ਲੈ ਕੇ। ਤਾਂ ਹੁਣ ਜੇਕਰ ਤੁਸੀਂ ਵੀ ਅਵੈਧ ਰੂਪ ਦੇ ਨਾਲ E Rickshaw ਵਾਹਨ ਚਲਾ ਰਹੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਪੰਜਾਬ ਸਰਕਾਰ ਅਵੈਧ ਰੂਪ ਨਾਲ E Rickshaw ਚਲਾਉਣ ਵਾਲਿਆਂ ਤੇ ਵੱਡੀ ਕਾਰਵਾਈ ਕਰੇਗੀ। ਦੱਸ ਦਈਏ ਕਿ ਇੱਕ ਰਿਪੋਰਟ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਦੇਸ਼ ਦੇ ਵਿੱਚ ਕੁੱਲ ਪੰਜਾਹ ਲੱਖ E Rickshaw ਹਨ, ਲੇਕਿਨ ਅਗਰ ਇਹਨਾਂ ਵਿੱਚੋਂ ਸੋਲਾਂ ਲੱਖ E Rickshaw ਜਿਹੜੇ ਨੇ ਉਹ ਰਜਿਸਟਰਡ ਨੇ ਔਰ ਬਾਕੀ ਜਿਹੜੇ E Rickshaw ਨੇ ਉਹ ਅਵੈਧ ਰੂਪ ਦੇ ਨਾਲ ਚੱਲ ਰਹੇ ਨੇ, ਜਿਸ ਤੋਂ ਬਾਅਦ ਸਰਕਾਰ ਦੇ ਵੱਲੋਂ ਵੀ ਇੱਕ ਵੱਡਾ ਫੈਸਲਾ ਲਿਆ ਗਿਆ ਹੈ ਕਿ ਹੁਣ ਅਵੈਧ ਰੂਪ ਨਾਲ E Rickshaw ਚਲਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਕਿਉਂਕਿ ਅਗਰ ਪੰਜਾਬ ਦੀ ਹੀ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵੱਡੇ ਸ਼ਹਿਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਜਾਂ ਫਿਰ ਜਲੰਧਰ ਹੋ ਜਾਵੇ, ਲੁਧਿਆਣਾ ਹੋ ਜਾਵੇ, ਪਟਿਆਲਾ ਹੋ ਜਾਵੇ, ਤਾਂ ਇਹਨਾਂ ਸ਼ਹਿਰਾਂ ਦੇ ਵਿੱਚ E Rickshaw ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਦੇ ਇਹਨਾਂ ਸ਼ਹਿਰਾਂ ਦੇ ਜਿਹੜੇ ਮੇਨ ਬੱਸ ਸਟੈਂਡ ਦੇਖ ਲਈਏ ਤਾਂ ਇੱਥੇ ਲਗਾਤਾਰ ਜਾਮ ਦੀ ਸਮੱਸਿਆ ਦੇਖਣ ਨੂੰ ਮਿਲਦੀ ਹੈ। ਹੋਰ ਵੀ ਸ਼ਹਿਰੀ ਕਈ ਕਈ ਇਲਾਕਿਆਂ ਦੇ ਵਿੱਚ ਲਗਾਤਾਰ ਜਾਮ ਜਿਹੜਾ ਹੈ ਦੇਖਣ ਨੂੰ ਮਿਲਦਾ ਹੈ, ਜਿਸ ਕਰਕੇ ਆਮ ਜਨਤਾ ਨੂੰ ਬਹੁਤ ਹੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਹੁਣ ਸਰਕਾਰ ਨੇ ਵੀ ਇਹ ਕਹਿ ਦਿੱਤਾ ਹੈ ਕਿ ਜੇਕਰ ਕੋਈ ਵੀ ਅਵੈਧ ਰੂਪ ਨਾਲ ਜਿਸ ਕਿਸੇ ਦਾ ਈ ਰਿਕਸ਼ੇ ਦੀ ਨੰਬਰ ਪਲੇਟ ਨਹੀਂ ਲੱਗੀ ਹੋਵੇਗੀ ਤਾਂ ਉਸ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਈ ਰਿਕਸ਼ਾ ਨੂੰ ਲੈ ਕੇ ਬਹੁਤ ਸਾਰੇ ਮਾਮਲੇ ਵੀ ਸਾਹਮਣੇ ਆ ਰਹੇ ਸੀ। ਲਗਾਤਾਰ ਸ਼ਹਿਰਾਂ ਦੇ ਵਿੱਚ ਕ੍ਰਾਈਮ ਜਿਹੜਾ ਹੈ ਉਹ ਵੱਧ ਰਿਹਾ ਸੀ ਤੇ ਹਾਲ ਹੀ ਦੇ ਵਿੱਚ ਇੱਕ ਪਟਿਆਲਾ ਤੋਂ ਵੀ ਕ੍ਰਾਈਮ ਜਿਹੜਾ ਹੈ ਉਹ ਸਾਹਮਣੇ ਆਇਆ ਹੈ ਈ ਰਿਕਸ਼ਾ ਦੇ ਮਾਮਲੇ ਦੇ ਵਿੱਚ ਹੀ। ਤਾਂ ਹੁਣ ਇੱਕ ਵੱਡਾ ਫੈਸਲਾ ਲਿੱਤਾ ਗਿਆ ਹੈ, ਜਿੱਥੇ ਸਰਕਾਰ ਦੇ ਵੱਲੋਂ ਪਹਿਲਾਂ ਵੀ ਲਗਾਤਾਰ ਕਦਮ ਚੁੱਕੇ ਜਾ ਰਹੇ ਸੀ, ਇੱਕ ਵਾਰ ਫਿਰ ਸਰਕਾਰ ਨੇ E Rickshaw ਚਲਾਉਣ ਵਾਲਿਆਂ ਨੂੰ ਲ- ਵੱਡੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਉਹ ਅਵੈਧ ਰੂਪ ਦੇ ਨਾਲ E Rickshaw ਚਲਾ ਰਹੇ ਨੇ ਤਾਂ ਉਹ ਸਾਵਧਾਨ ਹੋ ਜਾਣ। ਇਸ ਦੇ ਨਾਲ ਹੀ ਸਰਕਾਰ ਨੇ E Rickshaw ਡੀਲਰਾਂ ਨੂੰ ਵੀ ਸੁਚੇਤ ਕੀਤਾ ਹੈ ਔਰ ਇਸ ਦੇ ਨਾਲ ਹੀ ਦੱਸਿਆ ਹੈ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਗੱਲ ਕੀਤੀ ਜਾਵੇ ਤਾਂ E Rickshaw ਜਿਹੜੇ ਨੇ ਬਣਦੇ ਨੇ, ਈ ਰਿਕਸ਼ਿਆਂ ਦਾ ਨਿਰਮਾਣ ਹੁੰਦਾ ਹੈ, ਤਾਂ ਉਹਨਾਂ ਨੂੰ ਵੀ ਸੁਚੇਤ ਕਰ ਦਿੱਤਾ ਗਿਆ ਹੈ ਕਿ ਰਜਿਸਟਰਡ ਜਿਹੜੇ ਈ ਰਿਕਸ਼ੇ ਨੇ ਉਹੀ ਹੁਣ ਸ਼ਹਿਰ ਦੀਆਂ ਸੜਕਾਂ ਤੇ ਚੱਲਣਗੇ। ਇਸ ਤੋਂ ਇਲਾਵਾ ਕੋਈ ਵੀ ਜੋ ਵੀ ਅਵੈਧ ਰੂਪ ਦੇ ਨਾਲ E Rickshaw ਚਲਾਉਂਦਾ ਹੈ ਉਸ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਦੱਸ ਦਈਏ ਕਿ ਅਗਰ ਅੰਮ੍ਰਿਤਸਰ ਦੀ ਹੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਸ਼ਹਿਰਾਂ ਦੇ ਵਿੱਚ ਹਾਲਗੇਟ ਦੇਖ ਲਿਆ ਜਾਵੇ, ਦਰਬਾਰ ਸਾਹਿਬ ਦੇ ਕੋਲ ਦੇਖਿਆ ਜਾਵੇ ਤਾਂ ਲਗਾਤਾਰ ਗਲੀਆਂ ਦੇ ਵਿੱਚ E Rickshaw ਜਿਹੜੇ ਵਾਹਨ ਨੇ ਉਹ ਜਾਮ ਦੀ ਸਮੱਸਿਆ।
ਪੈਦਾ ਕਰਦੇ ਨੇ। ਤਸਵੀਰਾਂ ਵਿੱਚ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਸ਼ਹਿਰ ਦੇ ਵਿੱਚ ਵੱਧਦੀ E rickshaw ਦੀ ਸੰਖਿਆ, ਹਮੇਸ਼ਾ ਹੀ ਆਮ ਜਨਤਾ ਨੂੰ ਇਸ ਦਾ ਖਾਮਿਆਜ਼ਾ ਭੁਗਤਣਾ ਪੈਂਦਾ ਹੈ ਜਾਂ ਫਿਰ ਬਹੁਤ ਸਾਰੀਆਂ ਵੱਡੀਆਂ ਜਿਹੜੀਆਂ ਵਾਰਦਾਤਾਂ ਨੇ ਈ ਰਿਕਸ਼ਿਆਂ ਦੇ ਕਾਰਨ ਵੀ ਹੁੰਦੀਆਂ ਨੇ। ਲਗਾਤਾਰ ਜਦੋਂ ਲੋਕ ਬਾਹਰੋਂ ਕਿਸੇ ਵਿਦੇਸ਼ਾਂ ਤੋਂ ਆਉਂਦੇ ਨੇ ਤਾਂ ਅਵੈਧ ਰੂਪ ਨਾਲ ਚਲਾਉਣ ਵਾਲੇ E rickshaw ਜਿਹੜੇ ਚਾਲਕ ਹੁੰਦੇ ਨੇ, ਉਹ ਇਹਨਾਂ ਲੋਕਾਂ ਨੂੰ ਆਪਣੀ ਠੱਗੀ ਦਾ ਸ਼ਿਕਾਰ ਵੀ ਬਣਾ ਲੈਂਦੇ ਨੇ। ਬਹੁਤ ਸਾਰੇ ਮਾਮਲੇ ਵੀ ਸਾਹਮਣੇ ਆਏ ਨੇ। ਤਾਂ ਹੁਣ ਇੱਕ ਵਾਰ ਫਿਰ ਸਰਕਾਰ ਦੇ ਵੱਲੋਂ ਵੱਡੀ ਚੇਤਾਵਨੀ ਦੇ ਦਿੱਤੀ ਗਈ ਹੈ ਕਿ ਜੋ ਵੀ ਬਿਨਾਂ ਰਜਿਸਟਰਡ E rickshaw ਵਾਹਨ ਚਲਾਏਗਾ, ਉਸ ਤੇ ਵੱਡੀ ਕਾਰਵਾਈ ਹੋ ਸਕਦੀ ਹੈ। ਤਾਂ ਇੱਕ ਵਾਰ ਸੁਚੇਤ ਕੀਤਾ ਗਿਆ ਹੈ ਕਿ E rickshaw ਚਲਾਉਣ ਵਾਲਿਆਂ ਨੂੰ, ਕਿਉਂਕਿ E rickshaw ਚਲਾਉਣ ਦੇ ਨਾਲ ਬਹੁਤ ਸਾਰੀ ਜਾਮ ਦੀ ਸਮੱਸਿਆ ਹੋ ਰਹੀ ਸੀ ਔਰ ਇਹਨਾਂ ਦੀ ਗਿਣਤੀ ਵੀ ਲਗਾਤਾਰ ਵੱਧ ਰਹੀ ਸੀ। ਅਗਰ ਦੇਸ਼ ਦੀ ਗੱਲ ਕੀਤੀ ਜਾਵੇ ਤਾਂ ਇੱਕ ਰਿਪੋਰਟ ਦੇ ਵਿੱਚ ਇਹ ਸਾਹਮਣੇ ਆਇਆ ਕਿ ਦੇਸ਼ ਦੇ ਵਿੱਚ ਕੁੱਲ ਪੰਜਾਹ ਲੱਖ E rickshaw ਵਾਹਨ ਨੇ, ਲੇਕਿਨ ਇਹਨਾਂ ਦੇ ਵਿੱਚੋਂ ਅਗਰ ਰਜਿਸਟਰਡ ਪੰਜੀਕ੍ਰਿਤ E rickshaw ਦੀ ਗੱਲ ਕੀਤੀ ਜਾਵੇ ਤਾਂ ਸਿਰਫ ਸੋਲਾਂ ਲੱਖ ਹੀ E rickshaw ਨੇ ਜਿਹੜੇ ਪੰਜੀਕ੍ਰਿਤ ਨੇ ਔਰ ਬਾਕੀ ਜਿਹੜੇ E rickshaw ਨੇ ਉਹ ਸਾਰੇ ਹੀ ਗੈਰ ਕਾਨੂੰਨੀ ਢੰਗ ਦੇ ਨਾਲ ਸੜਕਾਂ ਤੇ ਚੱਲ ਰਹੇ ਹਨ। ਤਾਂ ਇੱਕ ਵੱਡਾ ਜਿਹੜਾ ਸਰਕਾਰ ਦੇ ਵੱਲੋਂ ਫੈਸਲਾ ਲਿੱਤਾ ਗਿਆ ਹੈ ਤੇ ਇਸ ਦੇ ਨਾਲ ਹੀ ਚੇਤਾਵਨੀ ਦਿੱਤੀ ਗਈ ਹੈ ਕਿ E rickshaw ਚਲਾਉਣ ਵਾਲਿਆਂ ਦੇ ਖਿਲਾਫ ਹੁਣ, ਜੋ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਚਲਾਉਂਦੇ ਨੇ, ਵੱਡੀ ਕਾਰਵਾਈ ਕੀਤੀ ਜਾਵੇਗੀ।